ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ Kudrat dairy ਫਾਰਮ ਭਗਤਾ 'ਚ। ਅੱਜ ਦੀ ਵੀਡੀਓ ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ ਫੂਲ ਪੈਂਦੀ ਹੈ। ਅੱਜ ਦੀ ਵੀਡੀਓ 'ਚ ਆਪਾਂ ਦੋ ਨਗ ਲੈ ਕੇ ਆਏ ਬਾਈ ਸੁਭਾਸ਼ ਸ਼ਰਮੇ ਕੋਲੇ, ਤੇ ਬਾਈ ਕੋਲੇ ਬਹੁਤ ਚੰਗੀਆਂ ਗਾਵਾਂ। ਇੱਕ ਤਾਂ ਐਰ ਸ਼ਹਿਰ ਦੇ ਵਿੱਚ ਪੈਂਦੀ ਤਾਜੀ ਸੂਈ ਵੈੜ, ਚੰਗੇ ਥਣ ਲੇਵੇ ਦੀ, ਤੇ ਇੱਕ ਹੈਗੀ ਆ ਬਾਈ ਕੋਲੇ ਜਰਸੀ ਵੈੜ ਗੱਭਣ, ਤਿਆਰ ਸੂਣ ਦੇ ਬਸ ਕੁਛ ਦਿਨ ਲੈਂਦੀ ਆ। ਤੇ ਬਾਕੀ ਡਿਟੇਲ ਗਾਵਾਂ ਪ੍ਰਤੀ ਆਪਾਂ ਲੈਂਦੇ ਆ ਬਾਈ ਤੋਂ, ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਆਪਣਾ ਐਡਰੈਸ ਦੱਸੋ ਜੀ।
ਬਾਈ ਨਾਮ ਸੁਭਾਸ਼ ਆ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ ਫੂਲ।
ਠੀਕ ਹੈ ਜੀ, ਤੇ ਆਪਣਾ ਨੰਬਰ ਦੱਸੋ ਜੀ, ਮੋਬਾਈਲ ਨੰਬਰ।
8196015435 ਬਾਈ।
ਠੀਕ ਹੈ, ਤੇ ਬਾਈ ਅੱਜ ਦੋ ਨਗ ਆਪਣੇ ਕੋਲੇ?
ਹਾਂ ਬਾਈ, ਇੱਕ ਤਾਂ ਐਰ ਸ਼ਹਿਰ ਆ ਗਈ।
ਹਾਂਜੀ।
ਸੁਬਾਹ ਸੂਈ ਆ।
ਠੀਕ ਹੈ।
ਪੈ ਗਈ ਇਹਦੀ।
ਠੀਕ ਹੈ ਜੀ, ਤੇ ਇੱਕ ਹੈਗੀ ਜਰਸੀ ਗੱਭਣ ਵੈੜ। ਤੇ ਆਪਾਂ ਫਿਰ ਗੱਭਣ ਵੈੜ ਤੋਂ ਕਰਦੇ ਹਾਂ ਸ਼ੁਰੂ ਬਾਈ, ਤੇ ਇਹਦੀ ਕੀ ਡਿਟੇਲ ਆ ਦੱਸੋ ਜੀ।
ਦੂਜਾ ਸੂਆ ਬੈਠ।
ਸੂੰਦੀ ਹੈ?
ਹਾਂ, ਸੂੰਦੀ ਆ ਤੇ 5-4 ਦਿਨ ਲਊਗੀ।
ਠੀਕ ਹੈ ਜੀ। ਤੇ ਇੱਕ ਦੁੱਧ ਦਾ ਕੀ ਰਿਕਾਰਡ ਦੱਸਿਆ ਜੀ ਇਹਦਾ?
ਬਾਈ 15-16 ਕਿਲੋ ਮਾਲਕਾਂ ਨੇ ਦੱਸਿਆ।
ਠੀਕ ਹੈ ਜੀ।
ਨੇੜੇ ਲਈ ਆ, ਪਕੜ ਕੋਈ ਹੋ ਜਾ।
ਹਾਂ, ਤੇ ਦਿਨ ਇਹਦਾ ਅੰਦਾਜ਼ਾ ਕਿੰਨੇ ਕੁ ਦਿਨ ਲੈ ਜੂ ਬਾਈ?
5-4 ਦਿਨ ਕੱਢ ਜੂਗੀ ਬਾਈ।
5-4 ਦਿਨਾਂ ਦੀ ਕੱਚੀ ਆ। ਤੇ ਲਿਆਓ ਕੱਢ ਲਿਓ ਬਾਹਰ, ਤੋਰਾ ਤਾਰਾ ਕਰਾਓ ਚੈੱਕ ਜੀ। ਦੇਖੋ ਬਾਈ, ਪੰਜਾਬ ਵਾਲੀ ਜਰਸੀ ਆ, ਪਿਓਰ ਰੀਜਨਲ ਤੇ ਉੱਚੇ ਲੰਮੇ ਕੱਦ ਕਾਠ ਦੀ ਆ। ਕੋਈ ਵੀ ਵੀਰ ਭਰਾ ਛੋਟੀ ਨਾ ਸਮਝੇ। ਬਹੁਤ ਵਧੀਆ ਵੇਲ ਆ ਵੈੜ ਦੀ ਤੇ ਥਣ ਲੇਵਾ ਤਾਂ ਬਾ ਕਮਾਲ ਆ। ਕੱਲਾ ਕੱਲਾ ਥਣ ਆ ਪੀੜ੍ਹੀ ਦੇ ਪਾਵਿਆਂ ਵਰਗਾ। ਲੇਵੇ ਤੇ ਕਰੋ ਨਾੜਾਂ ਨੂੜਾਂ ਚੈੱਕ। ਤੇ ਹਜੇ 5-7 ਦਿਨ ਬਾਈ ਕਹਿੰਦਾ ਵੀ ਲੈ ਜੂਗੀ ਤੇ ਪੂਰੀ ਭਰ ਕੇ ਸੂਗੀ ਵੈੜ। ਤੇ ਵੈੜ ਦੀ ਤਾਂ ਅੱਜ ਵੀ ਤਿਆਰੀ ਬਹੁਤ ਸੋਹਣੀ ਆ। ਥਣ ਥੁਣ ਬਹੁਤ ਸੋਹਣਾ, ਕੱਲਾ ਕੱਲਾ ਥਣ ਆ ਦੂਰ ਦੂਰ ਤੇ ਐਨ ਪੀੜ੍ਹੀ ਦੇ ਪਾਵਿਆਂ ਵਰਗਾ। ਤੇ ਲੇਵੇ ਦੇ ਨਾੜਾਂ ਕਰੋ ਚੈੱਕ, ਅੱਗੇ ਪਿੱਛੇ ਦਾ ਲੇਵਾ ਬਹੁਤ ਸੋਹਣਾ, ਹੱਥ ਦੀ ਚਵਾਈ ਵਾਲਾ ਮੋਟਾ ਥਣ ਹੈ।
ਠੰਡੀ ਦਾ ਬਿਆਨ ਤਾਂ ਹੀ ਆ।
ਦੇਖੋ ਜੀ, ਬਾਈ ਨੇ ਗਲੀ 'ਚ ਹੀ ਰੱਸਾ ਸਿੱਟ ਕੇ ਤੇ ਦੇਖੋ ਬਾਈ ਨੇ ਹੱਥ ਹੁੱਥ ਮਾਰੀ ਜਾਂਦਾ, ਭੋਰਾ ਵੀ ਨਹੀਂ ਪਰਵਾਹ ਵੈੜ ਨੂੰ। ਤੇ ਫੇਸ ਕੁਆਲਿਟੀ ਕਰੋ ਚੈੱਕ, ਬੋਦੀ ਵਾਲੀ ਵੱਛੀ ਆ, ਬਹੁਤ ਸੋਹਣਾ ਕਰੈਕਟਰ ਆ ਵੈੜ ਦੇ। ਪੰਜਾਬ ਵਾਲੀ ਜਰਸੀ ਜਿਹਨੂੰ ਅਗਲਾ ਕਹਿੰਦਾ, ਹਿਮਾਚਲ ਵਾਲੀ ਨਾ ਕੋਈ ਸਮਝੇ, ਛੋਟੀ ਜਿਹੀ ਕੋਈ ਗੁੱਟਰੀ ਜੀ ਨਹੀਂ, ਉੱਚੇ ਲੰਮੇ ਕੱਦ ਕਾਠ ਦੀ ਵੈੜ। ਲੈ ਚਲੋ ਜੀ, ਲੇਵੇ ਤੇ ਨਾੜਾਂ ਨੂੜਾਂ ਬਹੁਤ ਸੋਹਣੀਆਂ, ਮੋਟੀਆਂ ਮੋਟੀਆਂ ਨਾੜਾਂ ਦੋਨੇ ਪਾਸੇ। ਤੇ ਕਿੰਨਾ ਕੁ ਦੁੱਧ ਪਾ ਦੂ ਬਾਈ ਤੁਹਾਡੇ ਹਿਸਾਬ ਨਾਲ?
ਜਾਂ ਤਾਂ 17-18 ਕਿਲੋ ਦੁੱਧ ਦੇਣਾ ਚਾਹੀਦਾ ਬੈੜ ਨੂੰ।
ਸਹੀ ਗੱਲ ਹੈ ਜੀ, ਬਾਈ ਕਹਿੰਦਾ ਵੀ 17-18 ਕਿਲੋ ਦੁੱਧ ਵੈੜ ਦੇ ਦੂਗੀ ਆਰਾਮ ਨਾਲ। ਤੇ ਜੇ ਕਿਸੇ ਵੀਰ ਭਰਾ ਦੀ ਸੇਵਾ ਸੰਭਾਲ ਚੰਗੀ ਹੋਈ ਤਾਂ ਵੱਧ ਵੀ ਕੱਢ ਸਕਦਾ, ਤੇ ਨਹੀਂ 16-17 ਕਿਲੋ ਦੁੱਧ ਵੈੜ ਆਰਾਮ ਨਾਲ ਪਾਊਗੀ। ਬਹੁਤ ਸੋਹਣੀ ਚੰਗੀ ਵੇਲ ਕੱਦ ਕਾਠੀ ਦੀ ਵੈੜ ਆ ਤੇ ਸੀਲ ਠੰਡੀ, ਹੱਥ ਹੁੱਥ ਮਾਰੀ ਜਾਂਦਾ ਬਾਈ, ਦੇਖੋ ਕਰੋ ਚੈੱਕ, ਥਣ ਥੁਣ ਬਹੁਤ ਸੋਹਣਾ। ਤੇ ਬਾਈ ਫਿਰ ਇਹਦੀ ਕੀ ਡਿਮਾਂਡ ਰੱਖੀ ਹੈ ਜੀ?
ਜਾਂ ਤਾਂ ਮੁੱਲ 62,000 ਰੁਪਏ ਦੀ ਬੈੜ ਦੇ ਦਾਂਗੇ ਆਪਾਂ, ਲੋਕਾਂ ਨੂੰ 70 75।
ਸਹੀ ਗੱਲ ਆ ਬਾਈ ਜੀ, ਬਾਈ ਦਾ ਰੇਟ ਬਹੁਤ ਬਾਈ ਦੇ ਵਾਜਬ ਹੁੰਦੇ ਆ। ਬਾਈ ਕਹਿੰਦਾ ਆਪਾਂ 62,000 ਰੁਪਏ ਦੀ ਵੈੜ ਦੇ ਦਾਂਗੇ ਤੇ ਬਾਕੀ ਮਾੜੀ ਮੋਟੀ ਛੋਟ ਆਪਾਂ ਘਰੇ ਆ ਗਏ ਦਾ ਮਾਨ ਤਾਨ ਦਾ ਹਰੇਕ ਵੀਰ ਭਰਾ ਦਾ ਕੀਤਾ ਜਾਂਦਾ। ਤੇ ਨਹੀਂ ਆਮ ਇਸ ਤਰ੍ਹਾਂ ਦੀਆਂ ਵੈੜਾਂ ਦਾ ਅਗਲਾ 70 75 ਤੋਂ ਘੱਟ ਕੋਈ ਨਹੀਂ ਮੁੱਲ ਕਰਦਾ।
ਬਾਈ ਨੇ ਵਧੀਆ ਘੱਟ ਰੇਟ ਆ, ਵਾਜਬ ਰੇਟ ਤੇ ਬਾਈ ਨਫਾ ਲੈਂਦਾ।
ਜਮਾ ਬੇਅੰਤ ਆਏ ਆ ਵੀ ਇੱਕ ਦਿਹਾੜੀ ਬਣਾਉਣ ਵਾਲਾ ਕੰਮ ਹੀ ਆ ਹਨਾ, ਤੇ ਉਹ ਜਿਹਾ ਕੰਮ ਨਹੀਂ।
ਸਹੀ ਗੱਲ ਹੈ ਜੀ, ਸਹੀ ਗੱਲ ਹੈ, ਸਹੀ ਗੱਲ।
ਬੱਚੀ ਠੰਡੀ ਤੇ ਬਰੀਕੀਆਂ ਬਥੇਰੀਆਂ ਰੱਖਦੇ ਹਾਂ।
ਨਹੀਂ, ਬਹੁਤ ਵਧੀਆ, ਸਹੀ ਗੱਲ ਹੈ। ਨਾਲੇ ਇਹਦਾ ਫੈਂਟ ਫੂੰਟ ਦਾ ਵਧੀਆ ਹੁੰਦਾ, 6 ਫੈਂਟ ਦਾ ਦੁੱਧ ਹੁੰਦਾ ਤੇ ਮੂਹਰੇ ਨਾ ਗਰਮੀ ਮੰਨੇ, ਵੇਖੋ ਧੁੱਪੇ ਖੜੀ, ਆਰਾਮ ਨਾਲ ਖੜੀ ਹੈ ਵੈੜ।
ਬਾਹਰ ਰੋਤਾ ਆ ਗਈ ਬੇਅੰਤ ਗਾਂ ਇਹਦੀ ਬਸ।
ਤੇ 2 ਨੰਬਰ ਦੀ ਦੱਸੋ ਜੀ ਕੀ ਡਿਟੇਲ ਆ?
ਅੱਜ ਸੁਬਾ ਸੂਈ ਆ ਬਾਈ, ਦੂਜਾ ਸੂਆ ਸੂਈ ਆ।
ਅੱਜ ਸਵੇਰ ਦੀ ਸੂਈ ਹੈ, ਦੂਜਾ ਸੂਆ ਰੀਜਨਲ।
ਹਾਂ, ਜੇਰ ਦੀ ਆਪਣੇ ਕੋਲੇ ਵੀਡੀਓ ਹੈਗੀ ਆ, ਫੁੱਲ ਗਾਰੰਟੀ ਹੋ ਗਿਆ ਤਾਂ ਆਪ ਘਰੇ ਆ, ਮਾਰਕੀਟ ਬਣਾਉਣੀ ਆ, ਉਗਵਾਉਣੀ ਦੁੱਧ ਹਨਾ।
ਜੇਰ ਦੀ ਹੈਗੀ ਹੈ, ਠੀਕ ਹੈ। ਜੇਰ ਦੀ ਬਾਈ ਕਹਿੰਦਾ ਆਪਣੇ ਕੋਲ ਵੀਡੀਓ ਹੈਗੀ ਆ। ਸਹੀ ਗੱਲ ਹੈ, ਸਹੀ ਗੱਲ ਹੈ ਬਾਈ। ਨਹੀਂ ਬਾਈ ਤਾਂ ਇਸ ਗੱਲ ਦਾ ਬਾਈ ਦਾ ਰਿਕਾਰਡ ਆ, ਮੇਰੀ ਵੀ ਚੌਥੀ ਪੰਜਵੀਂ ਬਾਈ ਕੋਲ ਵੀਡੀਓ ਹੈ ਤੇ ਬਾਈ ਜਿੰਨੀ ਕੁ ਗੱਲ ਦੱਸਦਾ ਉਨੇ ਕੁ ਦਮ ਹੁੰਦਾ ਬਾਈ ਦੀ ਗੱਲ 'ਚ। ਤੇ ਬਾਈ ਕਿੰਨਾ ਕੁ ਪਾ ਦੂਗੀ ਦੁੱਧ ਇਹ ਵੈੜ?
ਦੁੱਧ ਬੇਅੰਤ ਅਸਲ ਤਾਂ ਚਾਹੀਦਾ 18-20 ਕਿਲੋ ਹੈ, ਜਿਹੜੇ ਹਿਸਾਬ ਨਾਲ ਥਣ ਲੇਵਾ।
ਸਹੀ ਗੱਲ ਆ ਬਾਈ, ਦੇਣਾ ਵੀ ਚਾਹੀਦਾ ਭਾਂਡੇ ਦੇ ਹਿਸਾਬ ਨਾਲ ਤਾਂ 20 ਵੀ ਚਾਹੀਦਾ। ਹਾਂ
ਹਾਂ, ਤੇ ਬਾਕੀ ਅਗਲੇ ਦੀ ਸੇਵਾ ਹਨਾ, ਆਪਣੀਆਂ ਹੈਗੀਆਂ ਲਿਆਂਦੀਆਂ ਵਾਂ ਤੇ
ਸਹੀ ਗੱਲ ਆ ਬਾਈ। ਹਾਂ ਇਹ ਤਾਂ ਹੈ ਜੀ, ਸਹੀ ਗੱਲ ਆ। ਕੋਈ ਵੀ ਵੀਰ ਭਰਾ ਆਪਦੀ ਸਮਝ ਨਾ ਖਰੀਦੇ ਵੀ ਜਾਣੀ ਕਿ ਆਪਣਾ ਸਹੀ।
ਸਮਝ ਨਾ ਲਵੇ ਹਨਾ, ਭਾਂਡਾ ਦੇ ਕੇ ਆਪਾਂ ਤਾਂ ਅੰਦਾਜ਼ੇ ਲਾਉਣੇ ਹੁੰਦੇ ਆ ਵੀ ਡੰਗਰ ਇੰਨਾ ਕੁ ਦੁੱਧ ਦੇ ਦੂ।
ਹਾਂ ਹਾਂ ਸਹੀ ਗੱਲ ਆ। ਬਾਈ ਕਹਿੰਦਾ ਆਪਣਾ ਤਾਂ ਅੰਦਾਜ਼ਾ ਹੁੰਦਾ ਵੀ ਥਣ ਲੇਵੇ ਦੇ ਹਿਸਾਬ ਨਾਲ ਦੁੱਧ ਇਹਨੂੰ 20 ਵੀ ਨਹੀਂ ਕੋਈ ਬਾਹਲਾ, ਤੇ ਬਸ 17-18 ਕਿੱਲੋ ਦੁੱਧ ਬਾਈ ਕਹਿੰਦਾ ਵੀ ਪਾ ਦੂਗੀ ਵੈੜ।
ਹਾਂ
ਬਾਕੀ ਇਹਦੀ ਫੈਂਟ ਫੂੰਟ ਬਹੁਤ ਵਧੀਆ ਹੁੰਦੀ ਆ, ਨਾ ਗਰਮੀ ਮੰਨੇ। ਤੇ ਲੈ ਚੱਲੋ ਜੀ ਬਾਹਰ ਕੱਢ ਲਓ। ਤੇ ਥਣ ਲੇਵਾ ਤਾਂ ਇਹਦਾ ਵੀ ਪੂਰਾ ਬਾ ਕਮਾਲ ਆ ਵੈੜ ਦਾ, ਕੱਲਾ ਕੱਲਾ ਥਣ ਪੀੜ੍ਹੀ ਦੇ ਪਾਵਿਆਂ ਵਰਗਾ ਸੋਹਣਾ, ਬਿੱਥੀ ਤੇ ਲੱਗਿਆ ਹੋਇਆ, ਹੱਥ ਦੀ ਚਵਾਈ ਵਾਲਾ ਮੋਟਾ ਮੋਟਾ ਥਣ। ਤੇ ਬਾਕੀ ਅੱਗੇ ਪਿੱਛੇ ਦਾ ਲੇਵਾ ਤਾਂ ਪੂਰਾ, ਤਿਆਰੀ ਬਹੁਤ ਸੋਹਣੀ ਹੈ ਵੈੜ ਦੀ। ਤੇ ਬਾਈ ਕੁਛ ਬੋਲਾ ਚੋਇਆ ਵੀ ਹੋਊ ਤੁਸੀਂ?
ਬੇਅੰਤ ਇਹਨੂੰ ਕਿਲੋ ਕੁ ਬੌਲਾ ਕੱਢ ਕੇ ਪਿਆਇਆ ਸੀਗਾ ਬਾਈ, ਠੀਕ ਆ, ਤੇ ਕੁਛ ਬੱਚੇ ਨੂੰ ਚੰਗਾਇਆ, ਮੰਨ ਲਾ ਵੀ 2 ਕਿਲੋ ਬੌਲਾ ਨਿਕਲਿਆ ਹੋਊਗਾ।
ਠੀਕ ਹੈ ਜੀ, ਸਹੀ ਗੱਲ।
ਐਵੇਂ ਆਪਾਂ ਝੂਠ ਮਾਰੀ ਜਾਈਏ ਵੀ 8 ਕਿਲੋ ਬੌਲਾ ਕੱਢਤਾ ਆ।
ਨਹੀਂ ਸਹੀ ਗੱਲ ਆ ਬਾਈ, ਅੱਜ ਕੱਲ੍ਹ ਹਰੇਕ ਬੰਦਾ ਫਿਰ 4-5 ਕਿੱਲੋ ਤੋਂ ਘੱਟ ਤਾਂ ਐਡੀ ਗਾਂ ਦਾ ਕੋਈ ਨਹੀਂ ਕਹਿੰਦਾ ਵੀ ਕੱਢਿਆ ਬਾਈ ਨੇ।
ਹਾਂ, ਤੇ ਆਪਾਂ ਬਾਈ ਜਿਵੇਂ 2 ਕਿਲੋ ਅੰਦਾਜ਼ਾ ਮੰਨ ਲਾ ਵੀ ਬੌਲਾ ਨਿਕਲਿਆ ਹੋਊਗਾ, ਥੋੜਾ ਬੱਚੇ ਦਾ ਕਰਦੀ ਆ।
ਸਹੀ ਗੱਲ ਆ ਜੀ, ਬਹੁਤ ਸੋਹਣੇ ਥਣ ਲੇਵੇ ਦੀ ਵੈੜ, ਬੱਚਾ ਅੰਦਰ ਆ ਥੋੜਾ ਤਾਂ ਕਰਕੇ ਵੈੜ ਕਰਦੀ ਹੈ ਕਾਲੀ। ਬੱਚੇ ਦਾ ਤਾਜ਼ਾ ਸੂਇਆ ਪਸ਼ੂ ਤਾਂ ਕਰਦਾ ਹੀ ਕਰਦਾ। ਤੇ ਸੀਲ ਠੰਡੀ ਚਵਾਈ ਚੂਈ ਚੰਗੀ ਬਾਈ?
ਜਮਾ ਜਮਾ ਇੱਕ ਨੰਬਰ ਹੋਊਗੀ।
ਸਹੀ ਆ।
ਆਪਾਂ ਧਾਰਾ ਮਾਰ ਲੈਨੇ, ਇਹ ਚ ਕੀ ਆਪਾਂ ਕਿਹੜਾ ਕਿਤੋਂ ਲੈ ਗਏ,
ਬੱਚਾ ਤਾਂ ਆਹ ਦੇਖੋ। ਹਾਂ ਬਾਕੀ ਧਾਰਾ ਮਰਾ ਕੇ ਬਾਈ ਕਹਿੰਦਾ ਆਪਾਂ ਵਿਖਾ ਦਿੰਦੇ ਆ।
ਬਿਨਾਂ ਬੱਚੇ ਲਾਏ ਤੇ ਮਾਰ ਲੈਣੇ ਧਾਰ।
ਤੇ ਹਾਂਜੀ ਦੇਖੋ ਜੀ, ਕੋਈ ਭੂਰ ਨਹੀਂ, ਛਿੱਟਾ ਨਹੀਂ, ਚਵਾਈ ਬਹੁਤ ਸੋਹਣੀ, ਕਿਆ ਬਾਤ ਆ।
ਨਾ ਪਤਾ
ਕੋਈ ਬਾਈ ਨੇ ਬੱਚਾ ਨਹੀਂ ਲਾਇਆ, ਕੋਈ ਕੁਛ ਨਹੀਂ, ਪਸਮਾ ਨਹੀਂ ਕਰਾਇਆ ਬਾਈ ਨੇ, ਐਂ ਧਾਰਾਂ ਮਾਰਤੀਆਂ। ਤੇ ਚਵਾਈ ਸੋਹਣੀ ਇੱਕ ਨੰਬਰ ਤੇ ਵਧੀਆ ਸੀਲ ਠੰਡੀ ਆ। ਤੇ ਬਾਈ ਫਿਰ ਇਹਦਾ ਕੀ ਲੈਣ ਦੇਣ ਜਾਂ ਰੱਖਿਆ ਕੋਈ ਜਾਇਜ਼ ਜਿਹਾ?
ਇਹ 67,000 ਰੁਪਏ ਦੀ ਬੈਠ ਦੇ ਦਾਂਗੇ।
ਠੀਕ ਹੈ ਜੀ, 67,000 ਰੁਪਏ ਦੀ ਬਾਈ ਕਹਿੰਦਾ ਆਪਾਂ ਬੈਡ ਦੇ ਦਾਂਗੇ, ਕੋਈ 70 ਨਹੀਂ ਕੋਈ 75 ਨਹੀਂ, ਬਾਈ ਕਹਿੰਦਾ 67,000 ਦੀ ਵੈੜ ਦੇ ਦਾਂਗੇ।
ਹਾਂ, ਐ ਨਹੀਂ ਕੋਈ 70 ਨਹੀਂ 75 ਨਹੀਂ, 67
ਤੇ ਬਾਕੀ ਛੋੜ ਆਪਾਂ ਮਾੜਾ ਮੋਟਾ ਹੋ ਜੂ ਜੀ।
ਮਾਨ ਤਾਨ ਕਰ ਦਾਂਗੇ।
ਠੀਕ ਹੈ ਜੀ, ਬਾਈ ਦਾ ਬਿਲਕੁਲ ਵਾਜਬ ਰੇਟ 67,000 ਰੁਪਏ ਦੇ ਵਿੱਚ ਵੈੜ ਤੁਹਾਨੂੰ ਇਹ ਮਿਲ ਜੂ 18-19 ਕਿਲੋ ਦੁੱਧ ਵਾਲੀ। ਤੇ ਬਾਕੀ ਜਿਹੜੇ ਵੀਰ ਭਰਾ ਨੇ ਲੈਣੀ ਆਪਦੀ ਤਸੱਲੀ ਕਰਕੇ ਦੋ ਟਾਈਮ ਚੁਆਈ ਕਰਕੇ ਖਰੀਦੋ। ਤੇ ਬਾਕੀ ਮਿਲਦੇ ਆ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਓਕੇ।